ਮੈਂ ਨਹੀਂ ਡਾਕਟਰ ਮਨਦੀਪ ਸਿੰਘ ਰਟਾਰ ਐਸ ਐਮਓ ਸੀਐਸਸੀ ਮਾਨਾ ਵਾਲਾ ਜੀ ਆ ਦਿਵਾਲੀ ਨੂੰ ਲੈ ਕੇ ਕੀ ਮੈਸੇਜ ਦੇਣਾ ਚਾਹੁੰਦਾ ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸਰ ਤੁਹਾਡਾ ਬੜਾ ਧੰਨਵਾਦ ਤੁਸੀਂ ਇੱਥੇ ਆਏ ਹੋ ਥੈਂਕ ਯੂ ਵੈਰੀ ਮਚ ਇਹ ਵੇਖੋ ਬੇਨਤੀ ਇਹ ਕਿ ਦਿਵਾਲੀ ਚ ਖੁਸ਼ੀਆਂ ਭਰਿਆ ਹੋਇਆ ਤਿਹਾੜਿਆ ਰੰਗੀਆਂ ਭਰਿਆ ਲਾਈਟਾਂ ਦਾ ਭਰਿਆ ਕਰੈਕਰ ਦੇ ਵੀ ਚਲਾਉਂਦੇ ਆ ਮੈਂ ਦੋ ਤਿੰਨ ਬੇਨਤੀਆਂ ਦੇ ਵਾਸਤੇ ਕਰਨਾ ਚਾਹੁੰਗਾ ਇੱਕ ਤੇ ਇਹ ਆ ਕਿ ਜਿਵੇਂ ਪ੍ਰੋਡਕਸ਼ਨ ਬਹੁਤ ਜ਼ਿਆਦਾ ਵਧਿਆ ਹੋਇਆ ਆਪਣੇ ਜਿਹੜਾ ਇਹ ਇੰਡੈਕਸ ਆ ਉਹ ਕਾਫੀ ਜ਼ਿਆਦਾ ਖਰਾਬ ਹੈ ਇੱਥੇ ਤੇ ਇਸ ਕਰਕੇ ਇਹ ਹੈ ਕਿ ਪਟਾਕਿਆਂ ਦੀ ਵਰਤੋਂ ਚਲੋ ਸਾਰੇ ਬੱਚਿਆਂ ਨੇ ਕਰਨੀ ਤੇ ਹੁੰਦੀ ਆ ਲੇਕਿਨ ਇਹ ਵੀ ਜਿਵੇਂ ਐਸਰਿੰਗ ਕੋਰਟ ਵੱਲੋਂ ਵੀ ਆਇਆ ਕਿ ਇਹਨੂੰ ਘੱਟ ਤੋਂ ਘੱਟ ਇਕੱਦਰ ਦੇਣੀ ਵਰਤੋਂ ਕੀਤੀ ਜਾਵੇ ਤੇ ਗ੍ਰੀਨ ਪਟਾਕੇ ਜਿਹੜੇ ਉਹ ਚੁਲਾਏ ਜਾਣ ਤੇ ਤਾਂ ਕਿ ਪ੍ਰਦੂਸ਼ਣ ਜਿਹੜਾ ਉਹ ਬਹੁਤ ਜ਼ਿਆਦਾ ਨਾ ਹੋਵੇ ਤੇ ਅਸੀਂ ਆਪਣਾ ਜਿਹੜਾ ਵਾਤਾਵਰਣ ਸਾਫ਼ ਸੁਥਰਾ ਰੱਖ ਸਕੀ ਸਰ ਇੱਕ ਵੀਡੀਓ ਦੇਖਿਆ ਵਾਂ ਦੇ ਕੋ ਪੋਟਾਸ਼ ਚ ਲਾਉਂਦੇ ਕਿ ਰੈਕਵਲ ਕੀ ਕਹਿੰਦੇ ਉਹਦੇ ਵਿੱਚ ਉਹ ਕੀ ਮੈਸੇਜ ਮਨਾਉਂਦੇ ਉਹਦੇ ਪਰ ਦੇਖੋ ਇਦਾਂ ਦੀ ਜਿਹੜੀਆਂ ਚੀਜ਼ਾਂ ਜਿਹੜਾ ਦੇਸੀ ਤੌਰ ਤੇ ਤਿਆਰ ਹੋਈਆਂ ਜਿਤਨਾ ਕਈ ਉਹ ਹੁਣ ਪੁਰਾਣੇ ਜ਼ਮਾਨੇ ਜਦੋਂ ਆਪਾਂ ਸੋਚਦੇ ਹੁੰਦੇ ਹਾਂ ਕਿ ਅੰਨ ਗਾੜੀ ਤਿਆਰ ਕਰੀ ਜਾਂਦੇ ਆ ਵੀ ਦੇਸੀ ਪੋਟਾਸ਼ ਵਗੈਰਾ ਪਾ ਕੇ ਉਹਦੇ ਬਿਲਕੁਲ ਬੰਦ ਹੋਣਾ ਚਾਹੀਦਾ ਉਹ ਤੇ ਸ਼ਕਤੀ ਨਾਲ ਮਤਲਬ ਮੈਂ ਤੇ ਬੇਨਤੀ ਕਰੂੰਗਾ ਜਿਹੜੇ ਵੀ ਸਬੰਧਤ ਅਧਿਕਾਰੀ ਆ ਵੀ ਉਹਨੂੰ ਸ਼ਕਤੀ ਨਾਲ ਬੰਦ ਕਰਨਾ ਚਾਹੀਦਾ ਕਿਉਂਕਿ ਉਹ ਜਿਹੜੀਆਂ ਚੀਜ਼ਾਂ ਨੇ ਨਾ ਹੀ ਕਈ ਵਾਰੀ ਵੇਖੋ ਵੇਖਣ ਜਾਇਆ ਵੀ ਸਾਡੇ ਜਿਵੇਂ ਇਦਾਂ ਡਿਊਟੀ ਹੁੰਦੀ ਹੈ ਤੇ ਬਹੁਤ ਵਾਰੀ ਇਦਾਂ ਹੁੰਦਾ ਕਿ ਕੋਈ ਹੱਥ ਚ ਪਟਾਕਾ ਚੱਲ ਗਿਆ ਜਿਹੜੇ ਮਾਰੇ ਪਟਾਕੇ ਹੁੰਦੇ ਆ ਜਾਂ ਹੱਥੇ ਚੱਲ ਗਿਆ ਜਾਂ ਅੱਖਾਂ ਚ ਪੈ ਗਿਆ ਜਾਂ ਕਈ ਵਾਰੀ ਉਹਨੇ ਕਿੰਨੀਆਂ ਇੰਜਰੀਜ਼ ਹੋ ਜਾਂਦੀਆਂ ਨੇ ਤੇ ਉਹ ਵੀ ਸਾਰਾ ਕੁਝ ਇਹ ਆ ਵੀ ਜੇ ਸੇਫ ਜਾਂ ਚੰਗੀ ਕੰਪਨੀ ਦੇ ਜਾਂ ਜਿਹੜੇ ਗ੍ਰੀਨ ਜੇ ਅਸੀਂ ਕਰੈਕਲ ਚਲਾਵਾਂਗੇ ਤੇ ਉਹ ਸਾਰੇ ਵਾਸਤੇ ਸੇਫਟੀ ਹੈ ਸਰ ਇੱਕ ਜਿਹੜਾ ਤਿਹਾੜਾਂ ਦੇ ਦਿਨਾਂ ਤੇ ਮਠਿਆਈਆਂ ਦਾ ਜਿਹੜਾ ਵਾ ਉਹਦੇ ਬਾਰੇ ਖਾਣ ਬਾਰੇ ਹਾਂਜੀ ਵੇਖੋ ਮੈਂ ਦੇ ਕਹਾਂਗਾ ਜੀ ਮਠਿਆਈ ਤੇ ਵੇਖੋ ਜਿੰਦਾਂ ਦੇ ਹਾਲਾਤ ਹੋਣ ਹੈਗੇ ਆ ਜਿਸ ਤਰ੍ਹਾਂ ਆਪਾਂ ਬਾਰ ਬਾਰ ਰੋਜ਼ ਰੋਜ਼ ਹੁਣ ਗੱਲ ਪਰਸੋਂ ਦੀ ਸਾਡੀ ਜਿਹੜੀ ਸਿਹਤ ਵਿਭਾਗ ਦੀ ਜਿਹੜੀ ਟੀਮ ਹੈਗੀ ਆ ਉਹਨਾਂ ਨੇ ਕਿੰਨੇ ਕਿਲੋ ਖੁਆ ਜਿਹੜਾ ਨਕਲੀ ਖੁਆ ਬਰਾਮਦ ਕੀਤਾ ਨਕਲੀ ਪਨੀਰ ਕਿੰਨਾ ਕਿੰਨਾ ਬਰਾਮਦ ਕਰ ਰਹੇ ਨਕਲੀ ਦੁੱਧ ਤੋਂ ਇਹਨਾਂ ਸਮੇਂ ਵਿੱਚ ਮੈਂ ਤੇ ਬੇਨਤੀ ਸਾਰਿਆਂ ਨੂੰ ਇਹ ਕਰੂੰਗਾ ਕਿ ਤੇ ਧਿਆਨ ਨਾਲ ਮਠਿਆਈ ਨਾ ਹੀ ਖਾਓ ਮਤਲਬ ਇਹਦੇ ਨਾਲੋਂ ਚੰਗਾ ਇਹ ਹੈ ਕਿ ਕੋਈ ਫਰੂਟ ਖਾ ਲੋ ਜਾਂ ਕੋਈ ਹੋਰ ਏਦਾਂ ਕੋਈ ਡਰਾਈ ਫਰੂਟ ਚਲੋ ਫਿਰ ਵੀ ਇਹ ਹੈ ਕਿ ਚਲੋ ਜੇ ਕੋਈ ਮੰਨ ਲਓ ਡਰਾਈ ਫਰੂਟ ਹੈ ਤੇ ਉਹ ਮੈਂ ਮੈਂ ਤੇ ਕਹੂੰਗਾ ਕਿ ਅਵੋਇਡ ਕਰੋ ਜੀ ਬਿਨੋਂ ਕਿ ਹਰ ਇੱਕ ਨਸ਼ਿਆਂ ਨੂੰ ਲੈ ਕੇ ਹੈ ਜੀ ਨੌਜਵਾਨ ਪੀੜੀ ਹਾਂ ਮੈਂ ਉਹ ਵੀ ਦੱਸ ਦਾਂ ਜੀ ਕਿਉਂਕਿ ਵੇਖੋ ਜਿੰਨਾ ਮਰਦੀ ਆਪਾਂ ਕਹੀ ਜੇ ਵੀ ਉਹ ਦੁਕਾਨ ਬੜੀ ਵੱਡੀਆਂ ਪਰ ਆਪਾਂ ਨੂੰ ਪਤਾ ਹੀ ਨਹੀਂ ਕਿੱਥੇ ਬਣ ਰਿਹਾ ਕੀ ਬਣ ਰਿਹਾ ਮੈਂ ਤੇ ਕਹੂੰਗਾ ਕਿ ਓਵਰ ਆਲ ਅਵਾਇਡ ਕਰਨਾ ਚਾਹੀਦਾ ਕੋਈ ਏਡੀ ਗੱਲ ਨਹੀਂ ਜੇ ਅਸੀਂ ਨਾ ਹੀ ਇੱਕ ਦਿਨ ਖਾਵਾਂਗੇ ਕੋਈ ਫਰਕ ਨਹੀਂ ਪੈਣਾ ਦਿੱਕਤ ਨਸ਼ਿਆ ਦੀ ਸਰ ਤੁਸੀਂ ਗੱਲ ਕੀਤੀ ਹੈ ਮੈਂ ਇਹ ਬੇਨਤੀ ਕਰਨੇ ਜਾਊਂਗਾ ਕਿ ਵੇਖੋ ਸਾਡੇ ਵੀ ਇੱਥੇ ਨਾ ਤੁਹਾਡੇ ਬਾਦੇ ਬਰਾਇਨ ਮੇਰੇ ਨਾਲ ਗੱਲ ਕਰਨੀ ਚਾਹੁੰਦਾ ਕਿ ਸਾਡੇ ਇੱਥੇ ਵੋਟ ਸੈਂਟਰ ਖੁੱਲਾ ਹੋਇਆ ਵਾ ਤੇ ਇਹਦੀ ਅਸੀਂ ਲੈਟਰ ਵੀ ਦੇ ਕੇ ਜਿਹੜੀ ਆ ਉਸ ਬਾਰ ਬਾਰ ਪੁਲਿਸ ਅਧਿਕਾਰੀਆਂ ਨੂੰ ਡੀਸੀ ਸਾਹਿਬ ਨੂੰ ਐਸਐਸਪੀ ਸਾਹਿਬ ਨੂੰ ਸਾਰਿਆਂ ਨੂੰ ਬਾਰ ਬਾਰ ਲਿਖ ਚੁੱਕੇ ਆ 600 ਦੇ ਕਰੀਬ ਬੰਦਾ ਇੱਥੇ ਰੋਜ਼ ਆਉਂਦੇ ਨੇ ਜਿਹੜੇ ਇੱਥੇ ਉਹ ਗੋਲੀयां ਜਿਹੜੀ ਜਵਾਨਥਲੇ ਦੇ ਖਿਡਾਰੀਓ ਲੈ ਕੇ ਜਾਂਦੇ ਲੇਕਿਨ ਇਹ ਹੈ ਵੀ ਉਸ ਤੋਂ ਬਾਅਦ ਉਹ ਜਾਂਦੇ ਨਹੀਂ ਆ ਇੱਥੇ ਸਾਰਾ ਦਿਨ ਬੈਠੇ ਰਹਿੰਦੇ ਇੱਥੇ ਹੁਣ ਸਪਲਾਈਰ ਆਉਣੇ ਸ਼ੁਰੂ ਹੋ ਗਏ ਆ ਇੱਥੇ ਤੁਹਾਨੂੰ ਮੈਂ ਰੈਪਰ ਵਿਖਾ ਦਿੰਦਾ ਬਾਹਰ ਉੱਥੇ ਉਹ ਰੈਪਰ ਖਿਲਰੇ ਪਏ ਆ ਉਪਰੀ ਕਾਬਲਿੰਦੇ ਕੈਪਸੂਲ ਕੱਟ ਕੱਟ ਕੇ ਵੇਚੀ ਜਾਂਦੇ ਸਪਲਾਈਰ ਆਉਂਦੇ ਨੇ ਨਹੀਂ ਆ ਉਹਨਾਂ ਨੇ ਮ ਜੇਬਾਂ ਦੇ ਵਿੱਚ ਬੋਲੀਆਂ ਕੈਪਸੂਲ ਪਾਏ ਹੁੰਦੇ ਆ ਤੇ ਕੈਂਚੀਆਂ ਨਾੜੀ ਰੱਖਿਆ ਨਾ ਦੋ ਦੋ ਇੱਕ ਇੱਕ ਦੋ ਦੋ ਕੱਟ ਕੱਟ ਕੇ ਤੇ ਇਦਾਂ ਸਾਰਿਆਂ ਨੂੰ ਫੜਾਈ ਜਾਂਦੇ ਸਾਡੇ ਤੇ ਅਸੀਂ ਦੋ ਚਾਰ ਰਹੀ ਜਾਂਦੇ ਆ ਉਹ ਭੱਜ ਜਾਂਦੇ ਫੇਰ ਆ ਜਾਂਦੇ ਪੁਲਿਸ ਡਿਪਾਰਟਮੈਂਟ ਵਾਲੇ ਅਸੀਂ ਬੜੀ ਬੜੀ ਲਿਖ ਕੇ ਦੇ ਚੁੱਕੇ ਆ ਬੇਨਤੀ ਕਰ ਚੁੱਕੇ ਆ ਕਿ ਦੋ ਆਪਣਾ ਮਲਾਜ਼ਮ ਜਿਹੜੇ ਸਾਨੂੰ ਦਿੱਤੇ ਜਾਂ ਜਿਹੜੇ ਫੇਰ ਤੋਂ ਲੈ ਕੇ ਜਾਂਦੇ ਘੜਗੜ ਦੋ ਜੇ ਤੱਕ ਇੱਥੇ ਰਹਿਣ ਲੇਕਿਨ ਕੋਈ ਨਹੀਂ ਜਿਹਾਉਂਦਾ ਇੱਕ ਵਾਰੀ ਆ ਦਿਓ ਆਉਂਦੇ ਆ ਆਪਣਾ ਹੂਟਰ ਵਾਲੇ ਉਹਦੇ ਨਾਲ ਬੜਾ ਵੱਡਾ ਲੋਕ ਲੱਗ ਜਾਂਦੇ ਆ ਉਹ ਸਾਡੇ ਇਥੇ ਕੁਆਟਰ ਹੈਗੇ ਆ ਜਿਹੜੇ ਕੰਡਮ ਹੋਏ ਹੋਏ ਆ ਤੇ ਉਹ ਅਸੀਂ ਸਰਕਾਰ ਕੋਲੋਂ ਉਹਦੇ ਦਾ ਮੰਗੀ ਆ ਇਜਾਜ਼ਤ ਕਿ ਉਹਨਾਂ ਨੂੰ ਡਿਸਮੈਂਟਲ ਕਰਨ ਦੀ ਇਜਾਜ਼ਤ ਦਿੱਤੀ ਜਾਵੇ ਤੇ ਕਿਉਂਕਿ ਉਹ ਸਾਨੂੰ ਕੋਈ ਆਈ ਨਹੀਂ ਹੈ ਇਜਾਜ਼ਤ ਉੱਥੇ ਬਹਿ ਬਹਿ ਕੇ ਉਹ ਸਨਫ ਕਰਦੇ ਆ ਉਹਦੇ ਨਸ਼ੇ ਕਰਦੇ ਉਹ ਕਈ ਵੇਖਣ ਚਾਹੁੰਦਾ ਕਿ ਮਤਲਬ ਕਈ ਵਾਰੀ ਇਹ ਵੀ ਵੇਖਣ ਜਾਇਆ ਵੀ ਉਹਨੂੰ ਗੋਲੀਆਂ ਨੂੰ ਕੋਲ ਕੋਲ ਕੇ ਟੀਕੇ ਵੀ ਲਾਉਂਦੇ ਆ ਤੋਂ ਇੱਕ ਅੱਡਾ ਹੀ ਮਤਲਬ ਬਣ ਗਿਆ ਵੇਖੋ ਜੋ ਹਾਲਾਤ ਇਦਾਂ ਦੇ ਹਿਸਾਬ ਨਾਲ ਮੈਂ ਵੇਖ ਰਿਹਾ ਵੀ 600 ਦੇ ਕਰੀਬ ਹੈਗੇ ਆ ਪੋਰ ਵੀ ਬਦਰ ਹੈ ਜਿਵੇਂ ਕਹਿ ਸਕਦੇ ਹੋ। ਤੋਂ ਇਹ ਇਹਦੇ ਤੇ ਵੀ ਇੱਕ ਬੜਾ ਜ਼ਰੂਰੀ ਹੈ ਵੀ ਸਾਡੀ ਬੇਨਤੀ ਹੈ ਤੁਹਾਡੇ ਵਾਸਤੇ ਵੀ ਕਿ ਸਾਨੂੰ ਕੋਈ ਲੋਕ ਪੁਲਿਸ ਮੁਲਾਜ਼ਮ ਸਾਨੂੰ ਸਿਹਤ ਲੈ ਕੇ ਘਟੋ ਘਟੋ 2 ਵੇ ਤੱਕ ਤੇ ਜੁੜ ਦਿੱਤੇ ਜਾਣ। ਕਿਉਂਕਿ ਇਹ ਹਸਪੀਟਲ ਇੱਕ ਨਸ਼ੇ ਦਾ ਗੜ ਬਣ ਚੁੱਕਾ। ਉਹ ਕੱਲ ਨੂੰ ਕੋਈ ਮਿਸ ਹੈਪਨਿੰਗ ਹੁੰਦੀ ਹੈ ਫਿਰ ਸਾਡੇ ਤੇ ਵੀ ਗੱਲ ਆਊਗੀ ਵੀ ਤੁਸੀਂ ਪਹਿਲੇ ਪੁਆਇੰਟ ਦੱਸਿਆ ਸੀ ਵੈਸੇ ਲੈ ਕੇ ਦੇ ਚੁੱਕੇ ਸਾਡੇ ਕੋਲ ਹੈਗੀਆਂ ਕਾਪੀ ਵੀ ਕੰਸ਼ੋ ਹੋ। ਸੋ ਇਹ ਇਹ ਮੈਂ ਕਹਿਣਾ ਚਾਹੁੰਗਾ ਕਿ ਇਹ ਚਲੋ ਜੁੱਧ ਨਸ਼ਾ ਵਿਰੁੱਧ ਸਰਕਾਰ ਨੇ ਚਲਾਇਆ ਵਧੀਆ ਗੱਲ ਹੈ ਪਿੰਡਾਂ ਦੇ ਵਿੱਚ ਪਹਿਲਾਂ ਨਾਲੋਂ ਬੜਾ ਸੁਧਾਰ ਹੋ ਗਿਆ ਤੁਸੀਂ ਵੇਖਿਆ ਹੋਗਾ। ਮੈਂ ਉਹਦਾ ਇੱਕ ਬੜਾ ਸਾਰਥਕ ਮਿਲਿਆ ਆਪਣਾ ਹੰਗਾਰਾ ਲੇਕਿਨ ਇਹ ਜਿਹੜੇ ਵੋਟ ਸੈਂਟਰ ਸੀ ਨਾ ਬੇਸਿਕਲੀ ਇਹ ਖੋਲੇ ਤਾਂ ਹੀ ਕਿ ਲੋਕਾਂ ਨੂੰ ਨਕਸ਼ੇ ਤੋਂ ਛੜਾਇਆ ਜਾ ਸਕੇ ਇੱਕ ਮਹੀਨਾ ਦੇ ਕੇ ਮੁਰਗੇ ਹੌਲੀ ਵਾਲੇ ਨੂੰ ਟੇਪਰ ਆਫ ਕਰਕੇ ਬੰਦ ਕਰ ਦੋ ਉਹ ਲੋਕਾਂ ਨੂੰ ਪੰਜ-ਪੰਜ ਸਾਲ ਹੋ ਗਏ ਨੇ ਕਿੰਨੇ ਕਿੰਨੇ ਸਾਲ ਉਖਾਈ ਜਾ ਰਹੇ ਆ ਉਹ ਲੜਦੇ ਆ ਕੇ ਨਹੀਂ ਜੀ ਸਾਨੂੰ ਇਦਾਂ ਕਰਵਾਉਂ ਜੋ ਮਤਲਬ ਇਹਦੇ ਬਾਰੇ ਵੀ ਸਰਕਾਰ ਨੂੰ ਥੋੜਾ ਸਾਰਥਕ ਤੌਰ ਤੇ ਸੋਚਣਾ ਚਾਹੀਦਾ ਜੀ ਇਹ ਮੇਰੀ ਬੇਨਤੀ ਹੈ ਤੁਹਾਨੂੰ